ਭਾਈ ਆ ਸਿੱਧਾ ਗੋਦਾਮ 'ਚ ਹੀ ਲੈ ਆਏ ਹੋ, ਕੀ ਚੱਕਰ ਹੋਇਆ?
ਮੈਂ ਕਿਹਾ ਜੀ ਗੋਦਾਮ 'ਚ ਇਸ ਕਰਕੇ ਲੈ ਕੇ ਆਏ ਆ ਕਿ ਇਹ ਗੋਦਾਮ ਆਪਾਂ ਖਾਲੀ ਕਰਨਾ ਜੀ। ਇਹਦੇ 'ਚ ਆਪਾਂ ਸ਼ੈੱਡ ਪਾ ਰਹੇ ਆ, ਇਹ ਗੋਦਾਮ 'ਚ ਸ਼ੈੱਡ ਪਾਉਣਾਗਾ, ਇਹ ਗੋਦਾਮ ਖਾਲੀ ਕਰਨਾ।
ਹਾਂ,
ਜਿੰਨਾ ਗੋਦਾਮ ਦੇ ਵਿੱਚ ਸਟਾਕ ਦਿੰਦਾਗਾ, ਮੈਂ ਕਿਹਾ ਜੀ 10 ਦਿਨਾਂ 'ਚ ਗੋਦਾਮ ਆਪਾਂ ਖਾਲੀ ਕਰ ਦੇਣਾ ਜੀ।
ਸਾਰੇ ਦੇ ਦੇਣਾ। ਪਰ ਆਹ ਟੈਲਾਂ ਬੜੀਆਂ ਵੱਡੀਆਂ ਵੱਡੀਆਂ ਭਾਈ, ਤੁਸੀਂ ਕਹਿੰਦੇ 10 ਦਿਨਾਂ 'ਚ ਖਾਲੀ ਕਰਨਾ, ਰੇਟ ਵੀ ਉਹੋ ਜਿਹਾ ਦਿਓਗੇ ਕਿ?
ਮੈਂ ਕਿਹਾ ਜੀ ਰੇਟ ਵੀ ਉਹੋ ਜਿਹਾ ਦੇ ਦੇਣਾ, 32 64 ਦਾ ਮਾਰਕੀਟ ਦਾ ਰੇਟ 60 ਰੁਪਏ ਫੁੱਟ ਦਾ ਜੀ, ਲੇਕਿਨ ਗੋਰਾ ਟਾਇਲ ਤੇ ਤੁਸੀਂ 30 ਰੁਪਏ ਫੁੱਟ ਦੇ ਵਿੱਚ ਲੈ ਜਾਓ ਤੇ ਸਟਾਕ ਨੂੰ ਖਾਲੀ ਕਰ ਦਿਓ 10 ਦਿਨਾਂ ਦੇ ਵਿੱਚ ਵਿੱਚ। ਇਸ ਤਰ੍ਹਾਂ ਦੇ ਡਿਜ਼ਾਈਨ ਆ ਦੇਖੋ, ਹਾਈ ਗਲੋਸ ਗਲੋਸ ਪੈਟਰਨ ਦੇ ਵਿੱਚ ਆ ਸਾਰਾ ਜਿੰਨਾ ਸਟਾਕ ਤੁਸੀਂ ਦੇਖ ਰਹੇ ਹੋ, ਇਹ ਆਪਾਂ 10 ਦਿਨਾਂ ਦੇ ਵਿੱਚ ਵਿੱਚ ਖਾਲੀ ਕਰਨਾ ਜੀ। ਆ ਦੇਖੋ ਇਸ ਤਰ੍ਹਾਂ ਦੇ ਗ੍ਰੇ ਮੈਟ ਦੇ ਵਿੱਚ ਮੈਂ
ਭਾਜੀ ਆਹ ਦੇਖੋ ਮੈਟ ਦੀ ਟੈਲ ਆ 32 64 ਦਾ ਵੀ ਤੁਹਾਨੂੰ ਕਹਿੰਦੇ ਬਾਈ ਉਹਨੇ ਕਹਿੰਦੇ ਕਿ 30 ਰੁਪਏ ਰੇਟ ਕਰਤਾ। ਸੋ ਹੁਣ ਗਡਾਊਨ ਕਹਿੰਦੇ ਆ ਜਿਹੜਾ ਗੋਦਾਮ ਦੇਖ ਰਹੇ ਹੋ, ਐਡਾ ਜਿਹੜਾ ਮਾਲ ਭਰਿਆ ਹੋਇਆ, ਵੱਡੀਆਂ ਵੱਡੀਆਂ ਐਨ ਮਹਿੰਗੀਆਂ ਮਹਿੰਗੀਆਂ ਟੈਲਾਂ ਸਾਰਾ ਹੀ ਖਾਲੀ ਕਰਦਾ।
ਇਹ ਵੀ ਹਾਈ ਗਲੋਸ 30 ਰੁਪਏ ਫੁੱਟ ਦੇ ਵਿੱਚ ਹੀ ਦੇ ਦੇਣਾ ਜੀ। ਤੁਸੀਂ ਜਿੰਨਾ ਗੋਦਾਮ ਦੇ ਵਿੱਚ ਮਾਲ ਦੇਖ ਰਹੇ ਹੋ ਇਸ ਤਰ੍ਹਾਂ ਦਾ ਦੇਖੋ ਗਲੋਸ, ਹਾਈ ਗਲੋਸ, ਇਸ ਤਰ੍ਹਾਂ ਦੀਆਂ ਟਾਈਲਾਂ ਵੀ ਦੇ ਦੇਣੀਆਂ ਤੁਹਾਨੂੰ 30 ਰੁਪਏ ਫੁੱਟ ਦੇ ਵਿੱਚ ਜੀ।
ਉਹ ਆਹ ਚੈੱਕ ਕਰੋ ਭਾਜੀ, ਐਵੇਂ ਘਾਟਾ ਘੋਟਾ ਨਾ ਕਰਾ ਲਿਓ ਮਹਾਰਾਜ ਜੀ।
ਆਹ ਦੇਖੋ, ਹਾਂਜੀ ਹਾਂਜੀ, ਮੈਂ ਕਿਹਾ ਜੀ ਨਹੀਂ ਘਾਟਾ ਨਹੀਂ ਕਰਾਉਂਦੇ ਜੀ, ਆਪਾਂ ਸਟਾਕ ਖਾਲੀ ਕਰਨਾ, ਨਿਲ ਕਰਨਾ ਇਹ ਗੋਦਾਮ, ਕਿਉਂਕਿ ਇੱਧਰ ਆਪਾਂ ਸ਼ੈੱਡ ਬਣਾਉਣਾ। ਸ਼ੀਸ਼ਾ ਲਾਉਣ ਦੀ ਜ਼ਰੂਰਤ ਨਹੀਂ ਜੀ, ਘਰੇ ਵਾਸ਼ਰੂਮ 'ਚ ਟਾਇਲ ਲਾ ਲਓ, ਸ਼ੀਸ਼ਾ ਲਾਉਣ ਦੀ ਜ਼ਰੂਰਤ ਨਹੀਂ ਹੈ।
ਆਹ ਦੇਖ ਸਕਦੇ ਹੋ ਜੀ, ਇਹ ਹਾਈ ਗਲੋ ਸਟਾਈਲ ਆ, ਤੁਹਾਨੂੰ ਇਹਦੇ ਵਿੱਚ ਵੀ 30 ਰੁਪਏ ਰੇਟ 'ਚ ਮਿਲ ਜਾਣੀ ਆ। ਸੋ ਗੋਰਾ ਟਾਇਲ ਦੀ ਵੱਡੀ ਆਫਰ ਲੱਗੀ ਹੋਈ ਆ, 10 ਦਿਨਾਂ 'ਚ ਆਹ ਗੋਦਾਮ ਜਿਹੜਾ ਸਾਰਾ ਖਾਲੀ ਕਰਨਾ ਬਾਈ ਕਹਿੰਦੇ। ਆਹ ਦਿਖਾਓ ਭਾਈ।
ਹਾਂਜੀ, ਆਹ ਦੇਖੋ ਜੀ, ਮੈਂ ਕਿਹਾ ਇਸ ਤਰ੍ਹਾਂ ਦੇ ਹਾਈ ਗਲੋਸ ਪੈਟਰਨ ਵੀ ਇਹ ਵੀ 30 ਰੁਪਏ ਫੁੱਟ ਦੇ ਵਿੱਚ ਹੀ ਦੇ ਦੇਣੇ ਆ ਜੀ ਆਪਾਂ। 10 ਦਿਨਾਂ 'ਚ ਲੈ ਜਾਓ, ਆਫਰ ਦਾ ਫਾਇਦਾ ਚੱਕ ਲਓ, ਬਹੁਤ ਵੱਡੀ ਆਫਰ ਲਾਈ ਆ। ਇਹ ਗੋਦਾਮ ਖਾਲੀ ਕਰਨਾ ਬਸ 10 ਦਿਨਾਂ ਦੇ ਵਿੱਚ ਵਿੱਚ ਲੈ ਜਾਓ ਤੇ ਆਪਦੇ ਆਲੀਸ਼ਾਨ ਘਰ ਬਣਾ ਲਓ ਗੋਰਾ ਟਾਇਲ ਦੀਆਂ ਟਾਇਲਾਂ ਦੇ ਨਾਲ, ਤੇ ਲਗਜ਼ਰੀ ਵਾਸ਼ਰੂਮ ਬਣਾ ਲਓ, ਕਿਉਂਕਿ ਹਰ ਘਰ ਦੀ ਸ਼ਾਨ ਬਣ ਚੁੱਕਿਆ ਹੁਣ ਗੋਰਾ ਟਾਇਲ।
ਆਹਾ, ਗੋਰਾ ਟਾਇਲ 30 ਰੁਪਏ ਦੇ ਵਿੱਚ ਤੁਹਾਨੂੰ ਆਹ ਵਾਲੀਆਂ ਸੋਹਣੀਆਂ ਸੋਹਣੀਆਂ ਵਧੀਆ ਵਧੀਆ ਟਾਇਲਾਂ ਜਿਹੜੀ ਤੁਹਾਨੂੰ ਪਸੰਦ ਦੀ ਆ ਕੇ ਚੱਕ ਲਿਓ। ਅੱਛਾ, ਇਹਨਾਂ ਤੋਂ ਇਲਾਵਾ ਹੋਰ ਰੰਗ ਮਿਲ ਜਾਣਗੇ?
ਮੈਂ ਕਿਹਾ ਜੀ ਅਨਲਿਮਟਿਡ ਕਲਰ ਤੇ ਅਨਲਿਮਟਿਡ ਸਟਾਕ ਪਿਆ। ਸਟਾਕ ਕੈਮਰਾਮੈਨ ਨੂੰ ਕਹਿੰਦੇ ਆ ਕਿ ਨਿਗਾਹ ਮਰਵਾ ਦੇ ਸਾਰੇ ਸਟਾਕ ਤੇ, ਜਿੱਥੇ ਜਿੱਥੇ ਨਿਗਾਹ ਜਾਂਦੀ ਹੈ ਇੱਕੋ ਹੀ ਰੇਟ ਆ, 30 ਰੁਪਏ ਫੁੱਟ ਦੇ ਵਿੱਚ ਆ ਸਾਰਾ ਸਟਾਕ ਖਾਲੀ ਕਰਨਾਗਾ ਜੀ।
ਜੇ ਮੰਨ ਲਓ ਮੈਂ ਦੋ ਕੋਠੀਆਂ ਦਾ ਮਾਲ ਹੁਣ ਇਕੱਠੇ ਲੈਣਾ, ਮੈਨੂੰ ਪਤਾ ਕੀ? ਹਾਂਜੀ ਭਾਜੀ।
ਮੈਂ ਕਿਹਾ ਜੀ ਅਨਲਿਮਟਿਡ ਸਟਾਕ ਪਿਆ ਜੀ, ਇੱਕੋ ਨਾਲ ਦਾ 10-10 ਹਜ਼ਾਰ ਸਕੁਅਰ ਫੁੱਟ ਮਾਲ ਪਿਆ ਜੀ, 20-20 ਹਜ਼ਾਰ ਸਕੁਅਰ ਫੁੱਟ ਮਾਲ ਪਿਆ।
ਆਹ ਸੋ ਲਓ ਜੀ, ਬਾਈ ਹੁਣਾਂ ਨੇ ਕਹਿੰਦੇ ਅਸੀਂ ਖੁੱਲੀ ਸੇਲ ਲਾਤੀ, ਵੱਡੀ ਆਫਰ ਆ ਤੁਹਾਡੇ ਲਈ।
ਹਾਂਜੀ
ਸੋ ਜਿੰਨੇ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਲਈ ਵੱਡੀ ਆਫਰ ਆ, 50% ਦੀ ਵੱਡੀ ਸੇਲ ਲਾਤੀ ਆ ਤੇ ਇਹ ਆਫਰ ਦਾ ਫਾਇਦਾ ਚੁੱਕਣਾ ਤੇ ਆਪਣੇ ਘਰਾਂ ਨੂੰ ਵਧੀਆ ਲਗਜ਼ਰੀ ਮਹਿਲਾਂ ਵਰਗੇ ਬਣਾ ਲਓ। ਤੇ ਤੁਹਾਨੂੰ 30 ਰੁਪਏ ਰੇਟ ਦੇਣਾ ਜਿਹੜਾ ਬਾਜ਼ਾਰ ਦੇ ਵਿੱਚ ਮਿਲਦਾ 60 ਰੁਪਏ, ਤੇ ਤੁਹਾਨੂੰ ਅੱਧੋ ਅੱਧ ਦਾ ਫਰਕ ਪਾਤਾ। ਆ ਸਟਾਕ ਤੁਸੀਂ ਦੇਖਣਾ, ਆ ਸਾਰਾ ਗੋਦਾਮ 10 ਦਿਨਾਂ 'ਚ ਖਾਲੀ ਕਰਨਾ, 10 ਦਿਨਾਂ 'ਚ। ਸੋ ਤੁਸੀਂ ਹੁਣ ਆਪਣੇ ਘਰਾਂ ਦੇ ਵਿੱਚ ਭਾਵੇਂ ਟਰੱਕ ਭਰ ਕੇ ਮਾਲ ਲੈ ਜਾਓ, ਤੁਹਾਨੂੰ ਅਸੀਂ ਦੇ ਦਿਆਂਗੇ ਸਿਰਫ 30 ਰੁਪਏ ਫੁੱਟ ਦੇ ਵਿੱਚ ਸਾਰਾ ਰੰਗ ਜਿਹੜਾ ਮਰਜ਼ੀ ਸਾਈਜ਼ ਤੁਸੀਂ ਦੇਖ ਲੈਣਾ ਜੀ। ਰੇਟ ਬਾਈ ਹੁਣ ਇੱਕੋ ਤੁਹਾਨੂੰ ਦੇ ਦਿੱਤਾ ਜੀ। ਹਾਂਜੀ ਬਾਈ ਜੀ।
ਹਾਂਜੀ, 30 ਰੁਪਏ ਫੁੱਟ ਦੇ ਵਿੱਚ ਜੀ। ਦੋ ਹੀ ਗੱਲਾਂ ਯਾਦ ਰੱਖਣੀਆਂ ਤੁਸੀਂ, ਗੋਰਾ ਟਾਇਲ ਤੇ 30 ਰੁਪਏ ਫੁੱਟ। ਆ ਜਾਓ ਤੇ ਆਪਦੇ ਫਾਇਦੇ ਲੈ ਜਾਓ।